ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਮੀਜ਼ 'ਚ ਕਾਟਾਂ ਪਾਉਣ ਬਾਰੇ। ਇਹ ਆਪਾਂ ਕੱਪੜਾ ਉਤਾਰ ਲਿਆ ਸੀ ਜੀ। ਆਹ ਆਪਾਂ ਅਲੱਗ-ਅਲੱਗ ਦੋ ਪੀਸ ਉਤਾਰ ਲਏ ਸੀਗੇ ਤੇ ਇੱਕ ਬੈਕ ਪੀਸ ਇਹ ਹੋ ਗਿਆ, ਅੱਗੇ ਵਾਲਾ ਪੀਸ ਫਰੰਟ ਆ ਹੋ ਗਿਆ ਜੀ। ਇਹਨਾਂ ਦੀ ਆਪਾਂ ਨੂੰ ਕਮੀਜ਼ ਦੀ ਲੰਬਾਈ ਚਾਹੀਦੀ ਸੀਗੀ 40 ਇੰਚ। ਤੁਸੀਂ ਮੇਜ਼ਰਮੈਂਟ ਦੇਖ ਵੀ ਸਕਦੇ ਹੋ ਜੇ ਇਸ ਤਰ੍ਹਾਂ ਟਾਈਪ ਦਾ ਸੂਟ ਕੱਟਣਾ ਤੁਹਾਡੇ ਕੋਲ। ਇਹ ਸਾਰੀ ਚੀਜ਼ ਹੈ ਜੀ। ਕਮੀਜ਼ ਦੀ ਲੰਬਾਈ ਸੀ 40 ਇੰਚ, ਛਾਤੀ ਸੀ 17, ਕਮਰ 14.5, ਹਿੱਪ 18.5, ਘੇਰਾ 19। ਹੁਣ ਇਹਨਾਂ ਸਾਰੀਆਂ ਚੀਜ਼ਾਂ 'ਚੋਂ ਆਪਾਂ ਦੇਖਣਾ ਵੀ ਕਿਹੜੀ ਚੀਜ਼ ਦੀ ਲੰਬਾਈ ਵੱਧ ਆ, ਇਕੱਲੇ ਕਮੀਜ਼ ਦੀ ਲੰਬਾਈ ਛੱਡ ਕੇ ਬਾਕੀ ਛਾਤੀ ਕਮਰ ਚੋਂ ਕਿਹਦੀ ਹਿੱਪ ਘੇਰੇ ਦੀ ਲੰਬਾਈ ਕਿਹੜੇ ਦੀ ਚੀਜ਼ ਦੀ ਵੱਧ ਆ। ਤੇ 19 ਆ ਇਹਦੇ ਕੋਲੇ ਆਪਣੇ ਕੋਲੇ। ਹੁਣ ਇਹ ਸਿੰਪਲ ਕਮੀਜ਼ ਤਿਆਰ ਕਰਨਾ ਜੀ। ਹੁਣ ਆਪਾਂ ਸਿੰਪਲ ਕਮੀਜ਼ ਦੇ ਵਿੱਚ ਪਾਈਪਿੰਗ ਨਹੀਂ ਪਾਉਣੀ। 19 ਆਪਣੇ ਕੋਲੇ ਵੱਧ ਆ ਗਿਆ, ਯਾਨੀ ਕਿ ਘੇਰਾ ਆਪਣੇ ਕੋਲੇ ਵੱਧ ਆ, ਉਹਦੇ ਵਿੱਚ ਆਪਾਂ 3 ਇੰਚ ਜੋੜਾਂਗੇ ਜੀ। 19, 20, 21, 22, ਇਹ ਆਪਾਂ ਓਨਾ ਲਾ ਲਿਆ ਜੀ 3 ਇੰਚ ਵੱਧ। ਤੇ ਜਿਹੜਾ ਆਪਾਂ ਇੱਧਰ ਲੰਬਾਈ ਲਾਹੀ ਆ ਫੋਲਡ ਕਰਨ ਵਾਸਤੇ ਉਧਰ ਕਮੀਜ਼ ਦਾ, ਉਹਦਾ ਆਪਾਂ 3.5 ਇੰਚ ਵੱਧ ਲੈਣਾ, ਉਹ 3.5 ਇੰਚ। ਇਹ 40 ਤਿਆਰ ਆ ਤਾਂ ਆਪਾਂ 43.5 ਲਾਹਿਆ ਜੀ ਉਹਨੂੰ। ਹੁਣ ਅੱਗੇ ਆਪਾਂ ਇੱਧਰ ਦੇਖਾਂਗੇ ਜੀ, ਬੈਕ ਪੀਸ ਆ ਜੀ ਜਿਹੜਾ ਉਹ ਮੈਂ ਵਧਾ ਕੇ ਰੱਖਿਆ ਅੱਧਾ ਇੰਚ। ਤੇ ਇਧਰੋਂ ਆਪਾਂ ਫੋਲਡ ਪਾਸਾ ਜਿਹੜੇ ਦੋਨੇ ਪਾਸੇ ਮੁੜੇ ਹੋਏ ਤਾਂ ਇੱਧਰ ਰੱਖ ਲਿਆ, ਜਿਹੜਾ ਖੁੱਲਾ ਪਾਸਾ ਇਹਨਾਂ ਦੀਆਂ ਚਾਰੇ ਪੀਸ ਇੱਧਰਲੇ ਪਾਸੇ ਹੋ ਗਏ ਤਾਂ ਹਾਂ। ਤੇ ਅੰਦਰਲੇ ਪਾਸਾ ਤੁਸੀਂ ਸਿੱਧਾ ਪਾਸਾ ਅੰਦਰ ਕਰ ਲੈਣਾ, ਉਲਟਾ ਕਰ ਲੈਣਾ ਇੱਧਰਲੇ ਪਾਸੇ, ਕਿਉਂਕਿ ਨਿਸ਼ਾਨੀਆਂ ਤੁਹਾਡੀਆਂ ਅੰਦਰਲੇ ਪਾਸੇ ਆਉਣਗੀਆਂ। ਤੇ ਆਹ ਆਪਣਾ ਸਿੱਧਾ ਪਾਸਾ ਅੰਦਰਲੇ ਪਾਸੇ ਫੋਲਡ ਕਰ ਲੈਣਾ ਜੀ। ਇਹਦੇ ਵਿੱਚ ਹੁਣ ਆਪਾਂ ਤੀਰਾ ਲਵਾਂਗੇ। ਤੀਰੇ ਦੀ ਤੁਹਾਨੂੰ ਰੱਖਣ ਦੀ ਇੱਕ ਜ਼ਰੂਰੀ ਗੱਲ ਹੈ ਜੀ ਇਹ, ਜੇ ਤੁਹਾਡੇ ਕੋਲੇ ਛਾਤੀ ਹੈ ਜੀ ਤੁਹਾਡੀ ਤੇ 17 ਗੀ ਤੇ ਬੈਕ ਨੈਕ ਡੀਪ ਆ ਤਾਂ ਤੁਸੀਂ ਤਾਂ ਘੱਟ ਰੱਖਣਾ ਤੀਰਾ। ਜੇ ਤੁਹਾਡੇ ਕੋਲ 4.5 ਇੰਚੀ ਆ ਬੈਕ ਨੈਕ ਤਾਂ ਤੁਹਾਨੂੰ ਤੀਰਾ ਵੱਧ ਰੱਖਣਾ ਪਊ। ਉਹ ਤੁਹਾਨੂੰ ਅਗਲੀ ਅਗਲੀ ਵੀਡੀਓ 'ਚ ਉਵੇਂ ਉਵੇਂ ਸਮਝਾਉਂਦੇ ਜਾਵਾਂਗੇ। ਇਹਨਾਂ ਦੀ ਡੀਪ ਨੈਕ ਇੰਨੀ ਸੀ, ਛਾਤੀ ਇੰਨੀ ਸੀ, ਬੈਕ ਨੈਕ ਇੰਨੀ ਸੀ। ਬੈਕ ਨੈਕ ਨੂੰ ਜ਼ਰੂਰ ਨਾਪਣਾ ਛਾਤੀ ਦੇ ਨਾਲ। ਕਈ ਵਾਰ ਨਾ ਕੀ ਕਰਦੇ ਆ, ਛਾਤੀ ਦੇ ਹਿਸਾਬ ਨਾਲ ਤੀਰਾ ਕੱਢ ਲੈਂਦੇ ਆ ਜਾਂ ਕੁਛ ਉਹ ਕਰ ਦਿੰਦੇ ਆ ਵੀ ਇੰਨੇ ਭਾਰੀ ਨੇ, ਹੈਵੀ ਨੇ। ਕਿਸੇ ਲਈ ਨੈਕ ਵੀ ਦੇਖਿਆ ਕਰੋ, ਬੈਕ ਨੈਕ ਕਿੰਨੀ ਆ, ਉਹਦੇ ਹਿਸਾਬ ਤੇ ਤੀਰਾ ਨਿਕਲਦਾ ਜੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ, ਇਹ 'ਚ ਅੱਧਾ ਇੰਚ ਆ ਵਧਾ ਕੇ ਲੈ ਲਿਆ ਜੀ ਤੇ ਅੱਗੇ ਆਪਾਂ ਇਹਦਾ ਲਾਵਾਂਗੇ ਜੀ 6.75। ਆਹਾ, ਇੱਥੇ 6.75 ਦੀ ਨਿਸ਼ਾਨੀ ਲਾ ਲਈ। ਆਹ ਆਪਾਂ ਲੈਤਾ ਜੀ ਆਪਾਂ 6.25, ਮੇਰੇ ਪਹਿਲਾਂ ਥੋੜੀ ਨਿਸ਼ਾਨੀ। ਤੇ ਆਹ ਆਪਾਂ ਇਹਦੇ ਵਿੱਚ ਹੁਣ ਤੁਸੀਂ ਮਿਲਾ ਕੇ ਦੇਖੋ ਜੀ, ਆਪਣੇ ਕੋਲੇ 7.25 ਵਾਂਗੂ ਤਿਆਰ ਹੋ ਗਿਆ। ਆਹ ਤੁਹਾਨੂੰ ਤੁਸੀਂ ਦੁਬਾਰੇ ਸਮਝ ਲਓ। ਤੇ ਆਹ ਆਪਣੇ ਕੋਲੇ 6.25, ਆਹ ਆਪਾਂ ਨੀਚੋਂ ਇਧਰੋਂ ਲੈਤਾ ਸੀ 6.75, ਜੇ ਸਾਰਾ ਇਕੱਠਾ ਲਾਉਣਾ ਤਾਂ ਇਹ 7.25। ਇੱਥੋਂ ਵੀ ਆਪਾਂ 6.25 ਇੰਚ ਲੈਤਾ ਸੀ ਤੇ ਇੱਥੋਂ ਵੀ ਆਪਾਂ 6.25 ਇੰਚ ਦੇਖਣਾਗਾ। ਇਹ ਹੋ ਗਿਆ। ਇਹਨਾਂ ਨੂੰ ਅੱਗੇ ਆਪਾਂ ਇਸ ਤਰ੍ਹਾਂ ਜੋੜ ਦੇਣਾ ਜੀ। ਆਹ ਸਿੱਧੀ ਲਾਈਨ ਡਰਾ ਕਰ ਲੈਣੀ ਆ। ਹੁਣ ਅੱਗੇ ਆਪਣੇ ਕੋਲੇ ਛਾਤੀ ਹੈ ਜੀ ਆਪਣੇ ਇਹਨਾਂ ਕੋਲ ਦੀ 17, ਤੇ ਇਹਨੂੰ ਸਿੱਧੀ ਲਾਈਨ ਪਹਿਲਾਂ ਇਦਾਂ ਹੀ ਖਿੱਚ ਲਓ ਤੁਸੀਂ।
ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ, ਤੁਸੀਂ ਇਸ ਹਿਸਾਬ ਦੀ ਕਾਟ ਪਾ ਕੇ ਦੇਖਿਓ, ਤੁਹਾਡੀ ਫਿਟਿੰਗ ਦੇਖੋ ਪੂਰੀ ਪਰਫੈਕਟ ਆਊਗੀ। ਹੁਣ ਆਪਾਂ 8.5 ਤੇ ਨਿਸ਼ਾਨੀ ਲਾਵਾਂਗੇ, 8.5 ਤੇ, ਤੇ ਅੱਧਾ ਇੰਚ ਇੱਧਰ ਆਪਾਂ ਵਧਾ ਕੇ ਲੈਣਾ, ਅੱਧੇ ਚੋਂ ਇੱਕ ਅੱਧਾ ਡੱਕਾ ਜਾਂ ਘੱਟ ਭਾਵੇਂ ਕਰ ਲਿਓ। ਆਹ ਤੁਹਾਨੂੰ ਆਹ ਚੀਜ਼ ਅੰਦਰ ਨੂੰ ਇੱਧਰ ਨੂੰ ਲਾਉਣੀ ਹੈ ਜੀ। ਇਹਨੂੰ ਹੁਣ ਆਪਾਂ ਇਹਦੇ ਨਾਲ ਮੈਚ ਕਰਨਾ। ਤੁਸੀਂ ਇਹ ਕਾਟ ਪਾ ਕੇ ਤੁਸੀਂ ਕਹੋਗੇ ਜੀ ਸਾਡੇ ਪੂਰੀ ਵਧੀਆ ਫਿਟਿੰਗ ਆਈ ਹੈ। ਪਾ ਕੇ ਜ਼ਰੂਰ ਬਣਾ ਕੇ ਇਸ ਤਰ੍ਹਾਂ ਕੱਟ ਕੇ ਜੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਇੱਥੋਂ ਆਪਾਂ ਇੰਚ ਲੈਣਾ, ਮੇਨ ਗੱਲ ਇਹੀ ਹੈ ਜੀ। ਤੁਹਾਨੂੰ ਆਪਾਂ ਦੁਬਾਰੇ ਵੀ ਤੁਸੀਂ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ ਉਂਝ ਵੀ। ਤੇ ਇਹ ਹੋ ਗਿਆ ਆਪਣਾ ਇੱਥੇ ਜੀ 1 ਇੰਚ ਇੱਥੇ ਹੋ ਗਿਆ, ਤੇ ਆਹ ਆਪਾਂ ਇੱਥੇ 1.25 ਇੰਚ, ਇੱਧਰ ਨੂੰ ਵੀ 1.25 ਇੰਚ ਲੈ ਲਿਓ। ਇੱਥੋਂ ਆਪਾਂ ਵਧੀਆ ਗਲਾਈ ਚੱਕਾਂਗੇ ਜੋ ਇਹਦੀ। ਤੁਹਾਨੂੰ ਪਿੰਕ ਚੌਕ ਨਾਲ ਪਤਾ ਲੱਗ ਜੂਗਾ ਤਾਂ ਮੈਂ ਤੁਹਾਨੂੰ ਦੱਸ ਦੂੰਗੀ। ਇਹ ਮੇਰਾ ਤਾਂ ਉਂਝ ਹੱਥ ਟਿਕਿਆ ਆਹ ਸਵਾ ਸਵਾ ਇੰਚ ਤਾਂ ਮੈਂ ਤੁਹਾਨੂੰ ਕਹਿਤਾ ਵੀ ਇੱਦਾਂ ਹੀ ਲੈ ਲਿਓ ਵੀ ਬਸ ਗਲਾਈ ਕੱਢਣ ਲਈ। ਉਹ ਤਾਂ ਗਲਾਈ ਵਾਲੇ ਸ਼ੇਪਰ ਆਉਂਦੇ ਨੇ ਜੀ, ਉਹ ਵੀ ਯੂਜ਼ ਕਰ ਸਕਦੇ ਹੋ। ਹੁਣ ਇੱਥੋਂ ਤੁਸੀਂ 1 ਇੰਚ ਮਿਲਣਾ, ਇੱਥੋਂ ਨਹੀਂ ਸੀ ਹੁਣ ਮਿਲਣਾ, ਹੁਣ ਇੱਥੋਂ ਮਿਲਣਾ ਸੀ ਜਿਹੜਾ ਆਪਾਂ ਅੱਧਾ ਇੰਚ ਇੱਧਰ ਨੂੰ ਅੰਦਰ ਨੂੰ ਲੈਤਾ ਜੀ ਇਹਦਾ। ਹੁਣ ਤੁਸੀਂ ਦੇਖੋ ਜੀ ਇੱਥੋਂ ਵੀ ਆਪਣੇ ਕੋਲੇ ਪੌਣੇ ਇਹਨਾਂ ਨੂੰ 12 ਤਿਆਰ ਚਾਹੀਦਾ ਜੀ। ਜੇ ਆਪਾਂ ਇੱਥੋਂ ਵੀ ਦੇਖਦੇ ਤਾਂ ਇਹਨਾਂ ਦੀ ਆਹ ਚੀਜ਼ ਝੋਲ ਬਣਦੀ। ਹੁਣ ਇੱਥੋਂ ਆਪਾਂ ਦੇਖਣਾ ਅੱਗੇ ਜੀ 2 ਇੰਚ ਆਹ ਚੀਜ਼। ਹੁਣ ਇਹਨਾਂ ਦੀ ਆਹ ਨਿਸ਼ਾਨੀ ਆ ਗਈ ਸੀ 8.5 ਤੇ, ਇਹ ਚੀਜ਼ ਨੂੰ ਆਪਾਂ ਇੱਦਾਂ ਐਂ ਕੱਟ ਪਾ ਦਾਂਗੇ। ਮੇਰਾ ਥੋੜਾ ਚੌਕ ਘੱਟ ਲੱਗ ਰਿਹਾ, ਨਿਸ਼ਾਨੀ ਦੇ ਰਿਹਾ। ਇਹਦਾ ਤੁਸੀਂ ਅੰਦਾਜ਼ਾ ਜਿਹਾ ਕੱਢ ਲੈਣਾ ਵੀ ਜਿਹੜੀ ਆ ਸਿੱਧੀ ਚੀਜ਼ ਆ ਇੱਥੇ ਵੀ ਇਹ 5 ਕੁ ਤੱਕ ਤਾਂ ਆਪਣੇ ਪਹੁੰਚੇ, 5 ਕੁ ਤੱਕ ਆਪਾਂ ਆਹ ਚੀਜ਼ਾਂ ਇੱਦਾਂ ਲੈ ਲੈਣੀ। ਹੁਣ ਚੱਲਿਆ ਮਾੜਾ ਜਿਹਾ ਚੌਕ ਜਿਹਾ। ਆਹ ਦੇਖੋ ਜੀ, ਆਹ ਵਾਲੀ ਆਪਾਂ ਨੂੰ ਕੱਟ ਚਾਹੀਦੀ ਆ। ਆਪਾਂ ਤੁਹਾਨੂੰ ਦੁਬਾਰੇ ਸਮਝਾ ਦੇਣਾ। ਆਪਾਂ ਲੈਤਾ ਸੀ 6.25, 6.25 ਤੇ ਆਹ ਲੈਤਾ ਸੀ ਆਪਾਂ 6.75 ਤੇ ਇਹਦੇ ਵਿੱਚ ਆ ਗਿਆ ਪਾ ਕੇ ਇੱਥੇ ਤੱਕ 7.25। ਬੈਕ ਪੀਸ ਜਿਹੜਾ ਆਪਾਂ ਵੱਧ ਕਰਕੇ ਰੱਖਿਆ ਸੀ। ਇੱਥੋਂ ਵੀ ਆਪਾਂ 6.25 ਦੇਖਣਾ ਸੀਗਾ, ਇੱਥੇ ਤੱਕ ਆਪਣਾ 6.25 ਆਇਆ ਸੀਗਾ, ਇਹ ਆਪਾਂ ਇਹਦੇ ਨਾਲ ਮੈਚ ਕਰਤਾ ਸੀਗਾ ਤੇ ਅੱਗੇ ਅੱਧਾ ਇੰਚ ਇਹ ਇੱਧਰ ਨੂੰ ਵਧਾ ਕੇ ਲੈਤਾ ਸੀ। ਤਾਂ ਇਹਦੀ ਗਲਾਈ ਦੇਣ ਲਈ ਥੋੜਾ ਥੋੜਾ ਇੰਚ, ਡੇਢ ਡੇਢ ਇੰਚ ਦਾ ਆਪਾਂ ਇੱਥੇ ਤੱਕ ਲੈ ਸਕਦੇ ਹਾਂ ਨਿਸ਼ਾਨੀ, ਤਾਂ ਜੋ ਆਪਾਂ ਤੋਂ ਐਂ ਗਲਾਈ ਪੈ ਜੇ ਵਧੀਆ। ਤੇ ਆਹ ਚੀਜ਼ ਆ ਤੇ ਇਹ ਚੀਜ਼ ਹੋ ਗਈ। ਫਿਰ ਆਹ ਖੂੰਜੇ ਤੋਂ ਦੇਖਣਾ ਤੁਸੀਂ, ਇਹ 2 ਇੰਚ ਕਰ ਲਓ ਤੇ ਇਹ ਆਪਣੀ ਕੱਟ ਹੋ ਗਈ ਇਹਦੀ ਜੀ। ਤੇ ਆਹ ਜਿਹੜਾ ਆਪਾਂ 8.5 ਲੈਤਾ ਸੀ ਇੱਧਰ ਨੂੰ 17 ਬ੍ਰੈਸਟ ਕੱਢਣ ਲਈ। ਹੁਣ ਜੇ ਇਹ ਤੁਹਾਨੂੰ ਇੱਕ ਅੰਦਾਜ਼ਾ ਕੱਢਣ ਲਈ ਦੱਸਿਆ ਸੀ, ਜੇ ਇਹਦੇ ਵਿੱਚ ਪਹਿਲੀ ਨਿਸ਼ਾਨੀ ਲਾ ਕੇ ਰੱਖਣੀ ਆ, ਚਾਹੇ ਤੁਸੀਂ ਪਲੇਟਾਂ ਪਾਉਣ ਤੋਂ ਬਾਅਦ ਫਿਟਿੰਗ ਦੀ ਨਿਸ਼ਾਨੀ ਲਾ ਲਓ, ਜੇ ਪਹਿਲਾਂ ਲਾ ਕੇ ਰੱਖਣੀ ਆ ਤਾਂ ਇਹਦੇ ਵਿੱਚ ਅੱਧਾ ਇੰਚ ਵਧਾ ਕੇ ਰੱਖ ਲਿਓ ਹੋਰ। ਇਹਨੂੰ ਆਪਾਂ ਲਵਾਂਗੇ 9 ਇੰਚ ਉਰੋਂ, ਤਾਂ ਜੋ ਬਾਕੀ ਜਿਹੜੀ ਉਰੋਂ ਆਹ ਪਲੇਟ ਚੱਕੋਗੇ ਉੱਥੋਂ ਆਪਣੀ ਸਿਲਾਈ ਦੇ ਵਿੱਚ ਆਊਗੀ। ਤੇ ਅੱਗੇ ਆਪਾਂ ਜਿਹੜੀ ਇਹਨਾਂ ਦੀ ਕਮਰ ਬਣਾਵਾਂਗੇ ਜੀ, ਉਹ ਤੁਸੀਂ ਆਹ ਚੀਜ਼ ਦੇਖ ਸਕਦੇ ਹੋ 14 ਇੰਚ ਤੇ।
ਤੇ ਅੱਗੇ ਆ ਗਈ ਆਪਣੇ ਕੋਲ ਇਹ 7.25 ਤੇ ਇਹਨਾਂ ਦੀ ਇਹ ਚੀਜ਼ ਪੈ ਜਾਊਗੀ। ਅੱਗੇ ਆਪਾਂ ਆਹ ਚੀਜ਼ ਦੇਖਣੀ ਹੈ ਜੀ ਇਹਨਾਂ ਦੀ 15, ਕੁਛ ਸਿਲਾਈ ਦਾ ਹੋ ਜੂ ਵਿੱਚ ਜੀ, ਕੁਛ ਆਪਾਂ ਇਹ 15 ਆ ਗਈ। ਇਹ ਇੱਥੇ ਆਊਗੀ ਜੀ ਆਪਣੀ ਹਿੱਪ, ਹਿੱਪ ਇਹਨਾਂ ਦੀ 18.5, 9.25। ਹਿੱਪ ਤਾਂ ਉਨੀ ਹੀ ਆਜੂ ਜੀ ਉਹ ਤਾਂ। ਤੇ ਜਿਹੜੀ ਆਹ ਕਮਰ ਆ, ਇੱਥੋਂ ਆਪਾਂ ਨੂੰ ਇੰਚ ਵੱਧ ਲੈਣਾ ਪਊਗਾ। ਕਮਰ ਸੀ ਇਹਨਾਂ ਦੀ ਜੀ ਆਪਣੀ ਇੱਥੇ ਇਹਨਾਂ 14, 14 ਤੇ ਇੱਕ ਆਪਾਂ ਨੂੰ ਲਾਉਣੀ ਪਊ ਇੱਥੇ 15 ਇੰਚ। ਇਹ 15 ਇੰਚ ਇਦਾਂ ਵੱਧ ਲਾਉਣੀ ਪਊ। ਜਦੋਂ ਆਪਾਂ ਐਂ ਕਰਕੇ ਫੜ ਕੇ ਮਾਰਾਂਗੇ, ਅੱਧਾ ਇੰਚ ਇੱਧਰ ਆ ਜੂ ਸਿਲਾਈ 'ਚ, ਅੱਧਾ ਇੰਚ, ਇੰਚ ਖਤਮ ਹੋ ਜੂ ਇੱਥੇ ਕੱਪੜਾ ਇਹ ਆਪਣਾ। ਇਹਨੂੰ ਤੁਸੀਂ ਇਦਾਂ ਇਦਾਂ ਮੈਚ ਕਰ ਲੈਣਾ। ਬਾਕੀ ਤੁਹਾਨੂੰ ਕੇਰਾਂ ਇੰਚੀ ਟੇਪ ਨਾਲ ਲਾ ਕੇ ਨਿਸ਼ਾਨੀ ਨਾ, ਤੁਸੀਂ ਕੀ ਕਰਨਾ, ਉਰੋਂ ਥੋੜੀ ਜਿਹੀ ਸ਼ੇਪਰ ਐਦਾਂ ਰੱਖ ਲੈਣੀ ਸਿੱਧੀ ਜਿਹੀ ਇੰਜ। ਫਿਰ ਇਹ ਆਹ ਦੇਖੋ ਜੀ, ਆਪਾਂ ਲਾ ਲਈ। ਇਹ ਜੇ ਤਾਂ ਆਪਾਂ ਇਦਾਂ ਇੰਚੀ ਟੇਪ ਨਾਲ ਰੱਖਦੇ ਤਾਂ ਚੁੰਝ ਜੀ ਬਣ ਜਾਂਦੀ ਆ। ਇਹ ਤੋਂ ਬਾਅਦ ਨਾ ਇਹਨੂੰ ਹੱਥ ਨਾਲ ਐਂ ਗਲਾਈ ਕਰ ਦੇਣੀ ਆ, ਐਦਾਂ ਐ ਗਲਾਈ, ਤਾਂ ਜੋ ਆਪਣੀ ਉਹ ਜਦੋਂ ਆਪਾਂ ਪ੍ਰੈਸ ਮਾਰਾਂਗੇ ਉਦੋਂ ਕੱਪੜਾ ਖੜਮਾ ਜਿਹਾ ਨਾ ਹੋਵੇ ਤੇ ਉਰੇ ਵਧੀਆ ਗਲਾਈ ਨਾਲ ਫਿਟਿੰਗ ਆਵੇ। ਤੇ ਆਹ ਚੀਜ਼ ਨੂੰ ਤੁਸੀਂ ਥੋੜਾ ਜਿਹਾ ਇੱਕ ਇੰਨਾ ਕੁ ਪੁਆਇੰਟ, ਇੱਕ ਅੱਧਾ ਸੂਤ ਅੰਦਰ ਨੂੰ ਐ ਸਿਉਣ ਮਾਰਨੀ ਆ, ਤਾਂ ਜੋ ਇੱਥੇ ਬੁਲਬੁਲਾ ਜਿਹਾ ਨਾ ਬਣੇ, ਬਸ ਵਧੀਆ ਫਿਟਿੰਗ ਰਹੇਗੀ। ਥੋੜਾ ਜਿਹਾ ਅੱਧੇ ਤੋਂ ਵੀ ਅੱਧਾ ਇੰਚ ਇੱਧਰ ਨੂੰ ਸਿਲਾਈ ਮਾਰ ਲਓ, ਮਤਲਬ ਉਹ ਮਾਰਨੀ ਆਪਾਂ 1.5 ਇੰਚ ਤੱਕ, 1.5 ਇੰਚ ਤੱਕ। ਇੱਕ ਤੁਸੀਂ ਆਹ ਚੀਜ਼ ਦੇਖਣੀ ਹੈ, ਜਿਹੜੀਆਂ ਜ਼ਿਆਦਾ ਜਿਨ੍ਹਾਂ ਦੇ ਪਤਲੇ ਹੁੰਦੇ, ਜਿਵੇਂ ਇਹਨਾਂ ਦੇ ਤਾਂ ਇੰਨੀ ਫਿਟਿੰਗ ਸਹੀ ਆ ਜੂ ਇੱਥੋਂ ਵੀ। ਜਿਹੜੇ ਭਾਰੀ ਹੁੰਦੇ ਨੇਗੇ ਉਹਨਾਂ ਦੇ ਤੁਸੀਂ ਆਹ ਦੇਖਣਾ 3 ਇੰਚ ਤੱਕ, ਜਿਹੜੇ ਭਾਰੀ ਹੁੰਦੇ ਨੇ ਉਹਨਾਂ ਦੇ 3 ਇੰਚ ਤੱਕ ਦੇਖਣੀ ਹੁੰਦੀ ਆਪਾਂ ਵੀ ਆਹ ਚੀਜ਼ ਆਪਾਂ ਵਧਾ ਕੇ ਲੈਣੀ ਹੁੰਦੀ ਆ। ਇਹ ਇੱਧਰ ਨੂੰ ਹੋਰ ਸਿਲਾਈ ਨਿਕਲਦੀ ਹੁੰਦੀ ਆ, ਫਿਰ ਉਹ ਆਂਦਾ ਉਸ ਨੂੰ ਭਾਰੀ ਵਾਲੇ ਇੰਚ ਦੱਸਾਂਗੇ ਜੀ। ਹੁਣ ਇਹਨਾਂ ਦੀ ਆਪਾਂ ਸਿਲਾਈ ਆਹ ਪਾਉਣੀ ਹੈ ਜੀ ਉਰੇ 10 ਇੰਚ ਦੀ ਪਲੇਟ ਆਹ ਪਾਉਣੀ ਆਪਾਂ, ਇੱਧਰੋਂ ਲਵਾਂਗੇ ਜੀ 3.25, ਪਲੇਟ ਲਵਾਂਗੇ ਜੀ ਆਪਾਂ 7 ਇੰਚ ਦੀ। ਇਹਨੂੰ ਤੁਸੀਂ ਐਦਾਂ ਹੀ ਮੈਚ ਕਰ ਦੇਣਾ। ਇਹ ਲੈਤਾ ਸੀ ਮੈਂ ਨਵਾਂ ਚੌਕ ਜੀ, ਚੌਕ ਨਾ ਥੋੜਾ ਜਿਹਾ ਚੱਲ ਘੱਟ ਰਿਹਾ ਹੈਗਾ। ਐਦਾਂ ਤੁਸੀਂ ਸਿੱਧੀ ਰੱਖ ਲੈਣਾ ਇਹਨੂੰ, ਸਿੱਧਾ ਰੱਖ ਕੇ 1.75 ਤੇ ਅੱਧਾ ਇੰਚ ਇਹਦਾ ਨੀਚੇ ਕਰ ਦਿਓ ਜੀ। ਵੀ ਆਪਾਂ ਇਹ ਦੇਖ ਲਓ ਤੁਸੀਂ, ਇੱਥੋਂ ਫੇਰ ਐਂ ਦੇਖ ਲੈਣਾ ਵੀ 1.75 ਆਉਂਦਾ। ਹਾਂਜੀ, ਇੱਥੇ 1.75 ਆਉਂਦਾ। ਇੱਥੋਂ ਆਪਾਂ ਆਹ ਚੀਜ਼ ਨੂੰ ਦੇਖਣੀ ਆ, ਪਲੇਟ ਜਿਹੜੀ ਆਪਾਂ ਪਹਿਲਾਂ ਨਿਸ਼ਾਨੀ ਦੇਖੀ ਸੀਗੀ ਉਹਦੀ ਸੇਧ ਨੂੰ ਦੇਖਣੀ ਆ। ਇਹ ਇੱਥੇ ਵੀ 1.75 ਕਰ ਲਓ, ਇਹਨਾਂ ਦੀ ਸਾਰਿਆਂ ਦੀ 1.75 ਹੋ ਗਈ ਜੀ। ਆਹ ਚੀਜ਼ ਇੱਦਾਂ ਪਾ ਲਓ। ਇਹ ਜਿਹੜੀ ਆਪਾਂ ਇੱਥੇ ਦੇਖੀ ਸੀ, ਇਹਨੂੰ ਲਿਆਉਣਾ ਆਪਾਂ ਇੱਥੇ ਜੀ।
ਆਹ ਦੇਖੋ ਜੀ, ਜਮਾ ਉਹਦੀ ਪਲੇਟ ਦੇ, ਆਹ ਪਲੇਟ ਦਾ ਤੁਸੀਂ ਅੱਧ ਲੈ ਲਿਆ ਕਰੋ, ਇਹ ਪਲੇਟ ਦਾ ਅੱਧ ਲੈ ਲਿਆ। ਦੇਖੋ ਜੀ, ਉਹਦੀ ਸਹੀ ਦਮੀ ਆ ਗਈ। ਇਹਦੀ ਫਿਟਿੰਗ ਦੇਖੋ ਜੀ, ਤੁਸੀਂ ਇਦਾਂ ਕਾਟ ਪਾ ਕੇ ਪਲੇਟਾਂ ਦੀਆਂ ਨਿਸ਼ਾਨੀਆਂ ਪ੍ਰੋਪਰ ਇਸੇ ਤਰ੍ਹਾਂ ਲਾ ਕੇ ਤੁਸੀਂ ਕਮੀਜ਼ ਪਾ ਕੇ ਦੇਖੋ, ਪਰਫੈਕਟ ਫਿਟਿੰਗ ਆਊਗੀ ਜੀ। ਅੱਗੇ ਤੁਸੀਂ ਇੱਥੇ ਇੱਥੇ ਟੱਕ ਲਾ ਲੈਣੇ ਆ ਜਿਹੜੀ ਆਪਾਂ ਰੱਖਣੀ ਆ। ਹੁਣ ਆਪਾਂ ਇਹਦੀ ਕਟਾਈ ਕਰ ਦਿਆਂਗੇ। ਥੋੜੀ ਥੋੜੀ ਨਾ ਇੰਨੀ ਇੰਨੀ ਕੁ ਦੋ ਦੋ ਕੁ ਸੂਤ ਦੀ ਇੱਥੋਂ ਆਹ ਤਿਰਛੀ ਕੱਟ ਪਾਵਾਂਗੇ ਬਸ, ਜਿੱਥੇ ਕੁ ਤੱਕ ਆਪਾਂ ਬਰੋਡ ਨੈਕ ਰੱਖਣੀ ਆ। ਮਤਲਬ ਇੱਥੇ ਇਹਨਾਂ ਦੀ ਆਪਾਂ 2.25 ਦੇ ਹਿਸਾਬ ਨਾਲ ਲਵਾਂਗੇ, ਬੈਕ ਵੀ 2.25 ਦੇ ਹਿਸਾਬ ਨਾਲ ਹੀ ਲਵਾਂਗੇ। ਉੱਥੇ ਤੱਕ ਥੋੜੀ ਥੋੜੀ ਤਿਰਛੀ ਤਿਰਛੀ ਕੱਟ ਲਿਓ ਜੀ ਤੁਸੀਂ। ਹੁਣ ਆਹ ਦੋ ਪੀਸ ਹੀ ਚੱਕਣੇ ਅੱਗੇ ਵਾਲੇ, ਆਹ ਨੀਚੇ ਵਾਲਾ ਪੀਸ ਰੱਖ ਦਿਓ। ਹੌਲੀ ਹੌਲੀ ਕਟਾਈ ਕਰਨੀ ਹੈ ਜੀ। ਆਹ ਹੋ ਗਈ ਜੀ। ਪਿਛਲੇ ਪੀਸ 'ਚ ਆਪਾਂ ਇਦਾਂ ਹੀ ਚੁੰਝ ਨਾਲ ਜਾਂ ਪੈਨ ਦੀ ਚੁੰਝ ਨਾਲ ਇਦਾਂ ਆਪਾਂ ਨਿਸ਼ਾਨੀਆਂ ਕੱਢ ਲਾਂਗੇ। ਤੇ ਹੁਣ ਤੁਹਾਨੂੰ ਬੈਕ ਨੈਕ ਦਾ ਦੱਸ ਦਈਏ ਜੀ। ਬੈਕ ਨੈਕ ਆ ਇਹਨਾਂ ਦੀ 2.25 ਲੈ ਲਈ, ਉਹ ਆਪਾਂ ਲੈਣੀ ਜੀ 5 ਇੰਚ। ਇੱਥੋਂ ਤੁਸੀਂ ਨਿਸ਼ਾਨੀ 2.25 ਯੂਰੋ ਲਵਾਂਗੇ ਆਪਾਂ ਇਹਨਾਂ ਦੀ। ਇਹ ਨੇ ਥੋੜੇ ਜਿਹੇ ਪਤਲੇ, ਜ਼ਿਆਦਾ ਆਪਾਂ ਖੁੱਲੀ ਫਿਰ ਉਹਨਾਂ ਮੋਢਿਆਂ ਤੋਂ ਨੀਚੇ ਗਲਾ ਡਿੱਗਣ ਲੱਗ ਜਾਂਦਾ ਜੀ। ਇਹ ਚੀਜ਼ ਤੁਸੀਂ ਇਦਾਂ ਕਰ ਲੈਣੀ ਆ। ਇਧਰੋਂ ਵੀ ਆਪਾਂ 10 ਇੰਚ ਦੀ ਪਲੇਟ ਦੀ ਨਿਸ਼ਾਨੀ ਲਵਾਂਗੇ ਜੀ, 3.25। 7 ਦੀ ਲੰਬਾਈ ਹੈ ਜੀ। ਅੱਗੇ ਇਹਨਾਂ ਦੀ ਤੁਸੀਂ ਇਸ ਤਰ੍ਹਾਂ ਗੁਲਾਈ ਲੈ ਲੈਣੀ। ਲਓ ਜੀ, ਆਪਾਂ ਤੁਹਾਨੂੰ ਗਲਾ ਵੀ ਕੱਟ ਦਿੰਦੇ। ਇਹ ਹੋ ਗਈ ਜੀ ਆਪਣੀ ਕਮੀਜ਼ ਦੀ ਕਟਿੰਗ। ਤੇ ਹਾਂਜੀ, ਇੱਥੇ ਆਪਣੇ ਪਲੇਟਸ ਨੇ, ਇੱਥੇ ਟੱਕ ਲਾ ਲਓ। ਆਹ ਜਿਹੜਾ ਆਪਣਾ ਇੱਥੋਂ ਇੱਥੇ ਟੱਕ ਲਾ ਲਓ ਜਿੱਥੇ ਆਪਣੀ ਚਾਕ ਫੋਲਡ ਹੋਣਗੇ। ਆਹ ਚੀਜ਼ਾਂ ਇਹ ਹੋ ਗਈਆਂ ਜੀ। ਆਹ ਤੁਸੀਂ ਅਗਲੀ ਪਲੇਟ ਲਈ ਨਿਸ਼ਾਨੀ ਬਣਾਉਣੀ, ਇੱਥੇ ਐਂ ਟੱਕ ਲਾ ਲਓ। ਕਮੀਜ਼ ਦੀ ਹੋ ਗਈ ਕਟਿੰਗ। ਹੁਣ ਤੁਹਾਨੂੰ ਬਾਂਹ ਦੀ ਦੱਸਦੇ ਹਾਂ ਜੀ, ਬਾਜੂ ਦੀ। ਆਪਾਂ ਤੁਹਾਨੂੰ ਦੱਸਦੇ ਹਾਂ ਜੀ ਬਾਂਹ ਦੀ ਕਾਟ। ਉਹਨਾਂ ਦਾ ਮੋਢਾ ਜੀ ਆਪਣੇ ਕੋਲੇ ਗਲਾਈ ਜਿਹੜੀ ਆਪਾਂ ਕਾਟ ਪਾਈ ਸੀ, ਗਲਾਈ ਦੇਖੀ 8.5 ਆ ਜੀ। ਇਹਦੇ ਵਿੱਚ ਹੁਣ ਤੁਸੀਂ ਇੱਥੋਂ ਆਪਾਂ 8 ਇੰਚ ਦੀ ਸੇਧ ਨੂੰ ਦੇਖਣਾ। ਅੱਗੇ ਆਪਾਂ 3 ਇੰਚ ਨੀਚੇ ਨੂੰ ਲਵਾਂਗੇ, 3 ਇੰਚ ਇੱਧਰਲੇ ਪਾਸੇ ਨੀਚੇ ਨੂੰ ਲੈ ਲਓ ਜੀ ਤੁਹਾਨੂੰ, ਤੇ ਇੱਥੋਂ ਤੁਸੀਂ 8 ਦੇਖਣਾ ਜੀ। ਆਹ ਚੀਜ਼ ਆਪਾਂ 8 ਦੇਖ ਲਈ ਜੀ। ਹੁਣ ਜਿਹੜੀ ਆਪਾਂ ਇੱਥੋਂ ਨਿਸ਼ਾਨੀ ਲਵਾਂਗੇ, ਇੱਥੋਂ ਪਹਿਲਾਂ ਤੁਸੀਂ 2.5 ਇੰਚ ਛੱਡ ਦਿਓ ਜੀ, ਇੱਥੋਂ 2.25 ਛੱਡ ਦਿਓ, ਪਤਲੇ ਨੇਗੇ, ਵੱਡਿਆਂ ਦੇ 3 2.5 ਵੀ ਰਹਿ ਜਾਂਦੇ ਨੇ। 2.1 ਛੱਡਤਾ ਜੀ ਮੈਂ। ਹੁਣ ਇੱਥੋਂ ਅੱਗੇ ਐਂ ਪਾਉਣਾ ਜੀ। ਹੁਣ ਇਹਦਾ ਆਪਣੇ ਕੋਲੇ ਅੱਧ ਹੋ ਗਿਆ ਜੀ 6.5, ਤੇ ਇਹ ਹੋ ਗਏ ਜੀ ਆਪਣੇ ਕੋਲੇ 3.25, 3.25 ਤੋਂ ਇਹਦੇ ਆਪਾਂ ਇੱਥੋਂ ਕੱਟ ਚੱਕਾਂਗੇ। ਆਹ ਚੀਜ਼ ਆਪਾਂ ਇੱਦਾਂ ਗਲਾਈ ਕਰ ਲਾਂਗੇ ਜੀ, ਇਹਦੀ ਥੋੜੀ ਜਿਹੀ ਸ਼ੇਪ ਇੱਦਾਂ ਹੱਥ ਨਾਲ ਬਣਾ ਕੇ ਜੀ। ਅੱਗੇ ਜਿਹੜੀ ਆਹ ਪੀਸ ਦੀ ਹੈ ਮੈਂ ਤੁਹਾਨੂੰ ਦੱਸਦੀ ਹਾਂ ਜੀ, ਅਲੱਗ-ਅਲੱਗ ਇਕੱਲਾ ਇਕੱਲਾ ਪੀਸ ਆਪਣੇ ਕੋਲੇ, ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਵੇਂ ਕਰਨਾ। ਇਹ ਚੀਜ਼ ਪਹਿਲਾਂ ਇੱਦਾਂ ਤੁਸੀਂ ਪਾ ਲਓ, ਇੱਥੋਂ ਵੀ 3 ਇੰਚ ਲੈਣਾ, ਇੱਥੋਂ ਵੀ 3 ਇੰਚ ਲੈਣਾ। ਅੱਗੇ ਜਿੰਨੀ ਆਪਣੀ ਉਹਦੀ ਗਲਾਈ ਆ ਗਈ ਮਿਣ ਕੇ ਮੋਢੇ ਦੀ, ਉਹਦੇ ਨਾਲੋਂ ਅੱਧਾ ਇੰਚ ਘਟਾ ਕੇ ਸੇਧ ਮਸੇਧ ਐਂ ਰੱਖ ਲੈਣਾ ਜੀ। ਆਹ ਬਾਜੂ ਦੀ ਆਹ ਕਾਟ ਹੋਊਗੀ ਜੀ। ਜਿਵੇਂ ਹੁਣ ਤੁਹਾਨੂੰ ਮੈਂ ਦੋਨਾਂ ਪੀਸਾਂ ਦੀ ਇਹਦੇ ਇਕੱਲੇ ਇਕੱਲੇ ਦੀ ਪੀਸ ਦੀ ਕਾਟ ਪਾਉਣੀ ਲੱਗੂ। ਇਹਨਾਂ ਦੀ ਬਣਾਉਣੀ ਹੈ ਜੀ ਆਪਾਂ ਅੰਬਰੇਲਾ ਬਾਜੂ। ਇੱਥੇ ਲਾਉਣਾ ਆਪਾਂ ਨਿਸ਼ਾਨੀ, 2 ਇੰਚ ਦਾ ਆਪਾਂ ਫੋਲਡ ਲੈ ਲਿਆ, 1.5 ਕੁ ਦਾ। ਅੱਗੇ ਤੁਸੀਂ ਇੱਥੋਂ ਲੈ ਕੇ ਨਾ 11 ਕੁ ਇੰਚ ਤੋਂ, 11.25 ਤੋਂ ਇੱਥੇ ਜਿਹੜਾ ਕੂਹਣੀ ਆ ਜਾ ਕਿਸੇ ਦੀ ਭੀੜੀ ਬਾਂਹ ਜਮਾ ਮੂਹਰੋਂ, ਕਿਸੇ ਦੀ ਚਾਹੇ ਖੁੱਲੀ ਆ, ਆਹ ਚੀਜ਼ ਜ਼ਰੂਰ ਨਾਪਿਆ ਕਰੋ। ਕਿਸੇ ਦੀ ਬਾਂਹ ਤੋਂ ਬਾਂਹ, ਕੂਹਣੀ ਤੋਂ ਬਾਂਹ ਜੀ, ਸੌਰੀ, ਕੂਹਣੀ ਤੋਂ ਬਾਂਹ ਭੀੜੀ ਨਾ ਰਹੇ, ਕਿਸੇ ਦੀ ਜ਼ਿਆਦਾ ਖੁੱਲੀ ਵੀ ਨਾ ਹੋਵੇ। ਜਿੰਨਾ ਪ੍ਰੋਪਰ ਕਿਸੇ ਦਾ ਨਾਪ ਹੋਊਗਾ ਉੱਥੇ ਨਾਪ ਲੈਣਾ ਜੀ। ਇੱਥੇ ਹੁਣ ਆਪਾਂ ਇਹਨਾਂ ਦਾ 6 ਇੰਚ ਕਰਨਾ ਜੀ ਇੱਥੇ ਤਿਆਰ, ਤੇ ਆਹ ਅੱਗੇ ਇਹਦੇ ਨਾਲ ਸਿਲਾਈ ਮੇਲ ਦੇਣੀ ਆ। ਨਾ ਤਾਂ ਇਹ ਕੱਸ ਕੋਲੋਂ ਕੱਸ ਕਹਿ ਦਿੰਦੇ ਆਪਾਂ, ਨਾ ਤਾਂ ਉੱਥੋਂ ਲੂਜ ਰਹੇ। ਅੱਗੇ ਇਹਨਾਂ ਦਾ ਉਰੋਂ ਜੀ ਆਪਾਂ ਰੱਖਣਾ ਹੁਣ 7 ਇੰਚ ਬਾਂਹ ਦੀ ਮੂਹਰੀ, ਉਹ ਆ ਚੀਜ਼ ਮੇਲ ਦੇਣੀ ਆਪਾਂ, ਇੱਦਾਂ ਤਿਆਰ ਕਰ ਦੇਣਾ। ਹੁਣ ਜਿਹੜੀ ਇਹਦੀ ਕਾਟ ਦੱਸੀ ਸੀ ਤੁਹਾਨੂੰ, ਇੱਥੋਂ ਅੱਧ ਕਰਿਆ ਸੀ ਆਪਾਂ, 6.5 ਦਾ 3.25 ਕਰਿਆ ਸੀ, ਇੱਥੋਂ ਤੁਸੀਂ 0.75 ਇੰਚ ਦੀ, ਅੱਧੇ ਤੋਂ ਥੋੜੀ ਜਿਹੀ ਵੱਧ, ਤੇ ਆਹ ਚੀਜ਼ ਮੇਲ ਦੇਣੀ ਆ।
ਆਹ ਚੀਜ਼ ਇੱਦਾਂ ਕੱਟ ਬਣਾ ਦੇਣੀ ਜੀ। ਹਾਂਜੀ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ। ਮੇਰਾ ਜੀ ਨਿਊ ਚੈਨਲ ਆ ਜੀ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਧੰਨਵਾਦ।